ਸੋਨੇ ਦੇ ਪਿਆਲੇ ਦਾ ਟੁੱਟ ਜਾਣਾ ਕੋਈ ਪੱਥਰ ਹੋ ਜਾਣਾ ਨਹੀਂ ਸੋਨਾ ਹੀ ਹੈ ਸੋਨਾ ਹੀ ਹੈ ਹੂ ਬਹੁਤ ਤੌਜ਼ਗੇ ਜਹਾਂਗੀਰ ਦੇ ਜਿਹੜੇ ਬੋਲਦੇ ਜਹਾਂਗੀਰ ਆਪਣੇ ਲਿਖਤ ਦੇ ਚ ਲਿਖਦਾ ਹੈ ਕਿ ਪੰਜ ਪੁਸ਼ਤਾ ਤੋਂ ਇੱਕ ਝੂਠ ਦੀ ਦੁਕਾਨ ਚੱਲ ਰਹੀ ਸੀ ਪੰਜ ਪੁਸ਼ਤਾ ਤੋਂ ਮੁਖਤਸਰ ਮਹਿਰਜ਼ ਕਰਦਾ ਪਿਆ ਛੋਟੇ ਰੋ ਕਈ ਦਫਾ ਮੈਂ ਸੋਚਿਆ ਇਸ ਦੁਕਾਨ ਨੂੰ ਬੰਦ ਕਰਾਂ ਕਿਉਂ ਇਸ ਦੁਕਾਨ ਤੇ ਭੋਲੇ ਭਾਲੇ ਹਿੰਦੂਆਂ ਦੀ ਥਾਂ ਤੇ ਮੁਸਲਮਾਨ ਵੀ ਜਾਣ ਲੱਗ ਪਏ। ਸਭ ਤੋਂ ਵੱਡੀ ਝੋਟ ਜਹਾਂਗੀਰ ਨੂੰ ਉਦੋਂ ਲੱਗੀ ਪੰਜਾਬ ਦੇ ਤਬਲੀਗ ਦਾ ਕੰਮ ਸੌਪਿਆ ਸੀ ਜਹਾਂਗੀਰ ਨੇ ਮੀਆਂ ਮੀਰ ਨੂੰ ਇਸਲਾਮ ਫੈਲਾਣਾ ਹੈ। ਤਬਲੀਗ ਦਾ ਕੰਮ। ਬੜੀ ਵੱਡੀ ਝੋਟ ਲੱਗੀ। ਜਹਾਂਗੀਰ ਨੂੰ ਜਦ ਪਤਾ ਚੱਲਿਆ ਮੀਆਂ ਮੀਰ ਨੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਦਿੱਤਾ ਹੈ ਕੁਰਾਨ ਸ਼ਰੀਫ ਦੀ ਤਲਾਵਤ ਦੀ ਥਾਂ ਤੇ ਇਹ ਸੁਗਮੰਨੀ ਸਾਹਿਬ ਸੁਣਨ ਲੱਗ ਪਿਆ ਚੋਟ ਲੱਗ ਗਈ ਖਿਆਲ ਆਇਆ ਇਤਨਾ ਵੱਡਾ ਫਕੀਰ ਔਰ ਜੇ ਸੁਨੋ ਸਈ ਬਲੀ ਅੱਲਾਹ ਤੱਕ ਕਹਿੰਦੇ ਆ ਉਹ ਝੁਕ ਗਿਆ ਤੇ ਬਾਕੀ ਮੁਸਲਮਾਨਾਂ ਦਾ ਕੀ ਹੋਵੇਗਾ ਇਸ ਦੁਕਾਨ ਨੂੰ ਮੈਂ ਬੰਦ ਕਰਨਾ ਖਸਰੋ ਨੂੰ ਪਨਾਹ ਦੇਣ ਦਾ ਇਲਜ਼ਾਮ ਗੁਰੂ ਅਰਜਨ ਦੇਵ ਜੀ ਤੇ ਲਾਇਆ ਖਸਰੋ ਜਹਾਂਗੀਰ ਦਾ ਬੇਟਾ ਜਹਾਂਗੀਰ ਉਸ ਸਮੇਂ ਉਮਰ ਕਮ ਸੇ ਕਮ 60 ਦੇ ਨੇੜੇ ਸੀ ਤੇ ਦਿਨ ਰਾਤ ਸ਼ਰਾਬ ਦੇ ਨਸ਼ੇ 'ਚ ਹੀ ਰਹਿਣ ਲੱਗ ਪਿਆ ਸੀ ਹਕੂਮਤ ਤੇ ਨੂਰ ਜਹਾਂ ਚਲਾਉਂਦੀ ਸੀ ਦੀ ਪਤਨੀ ਚਲਾਉਂਦੀ ਸੀ ਖਸਰੋ ਕਿਦਰੇ ਪਿਓ ਦੇ ਸਾਹਮਣੇ ਹੋ ਗਿਆ ਇੱਕ ਦਿਨ ਸਲਾਮ ਕਰਕੇ ਕਹਿੰਦਾ ਅੱਬਾ ਹਜ਼ੂਰ ਮੈਂ ਦੇਖਦਾ ਪਿਆ ਹਕੂਮਤ ਠੀਕ ਨਹੀਂ ਚੱਲ ਰਹੀ ਅੰਮੇ ਜਾਨ ਮਤਰੇਈ ਮਾਂ ਸੀ ਅੰਮੇ ਜਾਨ ਨੂਰ جہاں ਉਹਦੀ ਤਰਫ ਇਸ਼ਾਰਾ ਕਰ ਅੰਮੇ ਜਾਨ ਪੂਰੀ ਦੇਖ ਰੇਕ ਨਹੀਂ ਕਰ ਰਹੀ ਬਿਹਤਰ ਹੋਵੇਗਾ ਤੁਸੀਂ ਇਹ ਰਾਜਪਾਠ ਮੇਰੇ ਹਵਾਲੇ ਕਰੋ ਇਹ ਤਖਤ ਮੈਨੂੰ ਸੌਂਪੋ ਤਾਂ ਕਿ ਦੇਸ਼ ਦੀ ਹਕੂਮਤ ਮੈਂ ਚਲਾਵਾਂ ਅੱਠ 10 ਗਾਲਾਂ ਕੱਡੀਆਂ ਜਹਾਂਗੇ ਨੇ ਇੱਕਦਮ ਸਿਪਾਈਆਂ ਨੂੰ ਹੁਕਮ ਦਿੱਤਾ ਹੈ ਬਾਗੀ ਹੈ ਪਕੜੋ ਉਹਨੇ ਨਸਣ ਦਾ ਇੰਤਜ਼ਾਮ ਪਹਿਲੇ ਕਰ ਰੱਖਿਆ ਸੀ ਅਗਰ ਪਿਓ ਉਲਟਾ ਪਿਆ ਤੇ ਭਜਾਂਗਾ ਘੋੜੇ ਤਿਆਰ ਸੰ ਨਸ ਪਿਆ ਮੰਜ਼ਿਲ ਦਰ ਮੰਜ਼ਿਲ ਤੈ ਕਰਦਾ ਹੋਇਆ ਇਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਤ ਨੂੰ ਪਹੁੰਚੇ ਪਨਾਹ ਮੰਗੀਏ ਮਹਾਰਾਜ ਅਸੀਂ ਦਿਨ ਵਰ ਦੇ ਭੁੱਖੇ ਵੀ ਆ ਮੇਰੇ ਨਾਲ 40 ਸਾਥੀ ਨੇ ਅਸੀਂ ਰਾਤ ਰਹਿਣਾ ਵੀ ਹੈ ਤੇ ਲੰਗਰ ਦਾ ਕੋਈ ਇੰਤਜ਼ਾਮ ਹੋਵੇ ਭੋਜਨ ਵੀ ਛਕਣਾ ਹੈ ਸਤਿਗੁਰੂ ਕਹਿਣ ਲੱਗੇ ਲੰਗਰ ਹਰ ਵਕਤ ਚੱਲਦਾ ਹੈ ਕਿਸੇ ਵਕਤ ਬੰਦ ਨਹੀਂ ਹੁੰਦਾ ਤੇ ਗੁਰੂ ਦਾ ਘਰ ਸਾਰਿਆਂ ਲਈ ਖੁੱਲ੍ਹਾ ਹੈ ਤੁਸੀਂ ਰਹੋ ਆਰਾਮ ਨਾਲ ਜਹਾਂ ਗੇਲ ਨੂੰ ਮੌਕਾ ਮਿਲ ਗਿਆ ਬਸ ਸਮਾਪਤੇ ਕਰਾਂ ਇਕ ਬਾਗੀ ਨੂੰ ਪਨਾਹ ਦਿੱਤੀ ਹੈ ਗੁਰੂ ਅਰਜਨ ਦੇਵ ਜੀ ਨੇ ਬਸ ਬਹਾਨਾ ਮਿਲ ਗਿਆ ਤੌਜ਼ ਕੇ ਜਹਾਂਗੀਰ ਜਿ ਲਿਖਦਾ ਮੈਨੂੰ ਮਿਲ ਗਿਆ ਮੌਕਾ ਇਸ ਦੁਕਾਨ ਨੂੰ ਬੰਦ ਕਰਨ ਦਾ ਮੈਨੂੰ ਮੌਕਾ ਮਿਲ ਗਿਆ ਤਲਬ ਕੀਤਾ ਲਾਹੌਰ ਕਚੈਰੀ ਵਿੱਚ ਹਵਾਲੇ ਕਰ ਦਿੱਤਾ ਚੰਦੂ ਦੇ ਜੋ ਬਦਲੇ ਦੀ ਭਾਵਨਾ ਪਹਿਲੇ ਰੱਖਦਾ ਸੀ ਚੰਦੂ ਇਤਨਾ ਵੱਡਾ ਸਾਾਕਾ ਨਹੀਂ ਕਰ ਸਕਦਾ ਸੀ ਅਗਰ ਹਕੂਮਤ ਨਾ ਚਾਹਂਦੀ ਔਰ ਹਕੂਮਤ ਕਾਫੇ ਦਿਨਾਂ ਤੋਂ ਪਹਿਲੇ ਪ੍ਰਿਥੀ ਚੰਨ ਨੂੰ ਕਾਬੂ ਕਰਕੇ ਬਗਾਵਤ ਕਰਨ ਦੀ ਕੋਸ਼ਿਸ਼ ਕੀਤੀ ਮਸੰਦਾ ਦੇ ਨਾਂ ਇਹ ਬਹੁਤ ਸਾਰੇ ਹਤਕੰਡੇ ਵਰਤੇ ਗਏ ਸਨ ਇਤਿਹਾਸ ਦੇ ਪੰਨੇ ਸਾਰੇ ਜੋ ਹੈ ਲਿਖੇ ਹੋਏ ਨੇ ਖੈਰ ਤਸੀਹੇ ਦੇ ਕੇ ਚੰਦੂ ਨੇ ਸ਼ਹੀਦ ਕੀਤਾ ਪਹਿਲੇ ਦਿਨ ਤੱਤੀ ਤਵੀ ਤੇ ਬਿਠਾ ਕੇ ਦੂਜੇ ਦਿਨ ਰੇਤਾ ਪਾ ਕੇ ਤੀਜੇ ਦਿਨ ਠੰਡਾ ਪਾਣੀ ਰਾਵੀ ਦਾ ਇਹ ਛਾਲੇ ਜੋ ਸਰੀਰ ਤੇ ਨੇ ਜੋ ਜ਼ਖਮ ਸਰੀਰ ਤੇ ਨੇ ਠੰਡੇ ਪਾਣੀ ਚ ਖੜਾ ਕਰਾ। ਉਸ ਸਮੇਂ ਧੰਗੁਰੂ ਅਰਜਨ ਦੇਵ ਜੀ ਮਹਾਂ ਰਾਜ ਦੇ ਮੁਖਾਰ ਬਿੰਦੋਂ ਜਿਹੜਾ ਵਾਕ ਨਿਕਲਿਆ ਹੈ ਸੇਵਕ ਕੀ ਓੜਕ ਨਿਭਹੀ ਪ੍ਰੀਤ ਜੀਵਤ ਸਾਹਿਬ ਸੇਵੇ ਹੋ ਆਪਣਾ ਚਲਤੇ ਰਾਖਿਓ ਜੀ। ਏ ਪ੍ਰਭੂ ਸੁਭਰਾਨਾ ਤੇਰਾ ਆਖਰੀ ਦਮ ਤੱਕ ਤੇਰੀ ਪ੍ਰੀਤ ਨਿਭ ਲਈ। ਉਥੇ ਹੀ ਮਹਾਰਾਜ ਇਸ ਤਰ੍ਹਾਂ ਗਏ ਸੂਰਜ ਕਿਰਨ ਮਿਲੇ ਜਲ ਕਾਜਲ ਹੋ ਆਰਾਮ ਜੋਤੀ ਜੋਤ ਰਲੀ ਸੰਪੂਰਨ ਥਈ ਆਰਾਮ ਅੱਜ ਸ਼ਹੀਦਾਂ ਦੇ ਸਿਰਤਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪਰਮ ਮਨਾ ਰਹੇ ਪਹਿਲੇ ਬਾਬਾ ਪ੍ਰੇਮ ਸਿੰਘ ਮਰਾਲੇ ਵਾਲੇ ਨੇ ਤੁਸੀਂ ਬੜੇ ਹਮ ਆਖੇ ਯਾਦਗਾਰ ਮਨਾਈ ਜੋ ਇੱਕ ਰਾਜ yogi ਸਨ ਬਾਹਰੋਂ ਰਾਜਿਆਂ ਦੀ ਤਰ੍ਹਾਂ ਰਹਿੰਦੇ ਸਨ ਮਨ ਉਹਨਾਂ ਦਾ ਯੋਗੀ ਪ੍ਰਭੂ ਨਾਲ ਜੋ ਹੈ ਜੁੜਿਆ ਹੋਇਆ ਜਿਵੇਂ ਗ੍ਰਸਥ ਦਾ ਮਾਰਗ ਹੈ ਗੁਰਮਤ ਮਰਿਆ ਦਾ ਹੋ ਬਹੁ ਚੰਗੇ ਗ੍ਰਸਥੀ ਔਰ ਚੰਗੇ ਸੰਤ ਉਹਨਾਂ ਨੇ ਆਪਣੀ ਜੀਵਨੀ ਇਸ ਢੰਗ ਨਾਲ ਜਗਤ ਦੇ ਸਾਹਮਣੇ ਜੋ ਹੈ ਰੱਖੀ ਔਰ ਅੱਜ ਤੁਸੀਂ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਰੀਰ ਪਰਮ ਅਨਾਰੈ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਉਹਨਾਂ ਦੀ ਬਾਣੀ ਉਹਨਾਂ ਦੇ ਆਦਰਸ਼ ਉਹਨਾਂ ਦਾ ਸਬਕ ਉਹਨਾਂ ਦੀ ਸਿੱਖਿਆ ਸਾਡੇ ਹਿਰਦੇ ਦੇ ਵਿੱਚ ਵਸੇ ਤਾਕੇ ਸੰਸਾਰ ਤੇ ਆਇਆ ਸਾਡਾ ਸਫਲ ਹੋਵੇ ਪੁੱਲ ਚੁਗਦੀ ਸ਼ਮਾ ਪਤੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ